ਮਸਲਾ arvind kejriwal ਦੀ ਸੁਰੱਖਿਆ ਦਾ। ਵਾਧੂ ਸੁਰੱਖਿਆ ਪੰਜਾਬ ਪੁਲਿਸ ਨੇ ਵਾਪਸ ਲਈ ਹੈ। ਹਾਲਾਂਕਿ ਸੁਰੱਖਿਆ ਨੂੰ ਲੈ ਕੇ ਬੜੀਆਂ ਗੰਭੀਰ ਤੇ ਸੰਜੀਦਾ ਕੋਈ ਜਾਣਕਾਰੀਆਂ ਹੁੰਦੀਆਂ ਨੇ ਜੋ ਕਿ ਜਨਤਕ ਨਹੀਂ ਹੋਣੀਆਂ ਚਾਹੀਦੀਆਂ, ਪਰ ਇੱਥੇ ਜਨਤਕ ਕਿਵੇਂ ਹੋ ਰਹੀਆਂ ਨੇ? ਕਿਉਂਕਿ ਖੁਦ DGP Gaurav Yadav ਨੇ ਇਸ ਗੱਲ ਦਾ ਬੀਤੇ ਦਿਨ ਖੁਲਾਸਾ ਕੀਤਾ, ਜਾਣਕਾਰੀ ਸਾਂਝੀ ਕੀਤੀ ਹੈ ਮੀਡੀਆ ਦੇ ਨਾਲ। ਲੋਕਾਂ ਨੂੰ ਦੱਸਿਆ ਗਿਆ ਕਿ arvind kejriwal ਨੂੰ ਸੁਰੱਖਿਆ ਕਿਉਂ ਦਿੱਤੀ ਹੋਈ ਸੀ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ arvind kejriwal ਤੇ ਮੁੱਖ ਮੰਤਰੀ bhagwant mann ਦੋਨਾਂ ਨੂੰ ਹੀ ਜਿਹੜੀਆਂ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ, ਜਿਸ ਦੇ ਮੱਦੇਨਜ਼ਰ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਗਿਆ ਸੀ। ਹੁਣ Z plus protectee ਕਿੰਨੇ ਨੇ ਪੰਜਾਬ ਦੇ ਵਿੱਚ, ਜਿਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਵੀ ਸ਼ਾਮਲ ਨੇ, ਉਪ ਮੁੱਖ ਮੰਤਰੀ ਸ਼ਾਮਲ ਵੀ ਨੇ ਔਰ ਕਈ ਸਾਬਕਾ ਵਜ਼ੀਰ ਨੇ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਦੇ ਵੱਲੋਂ ਕੋਈ ਨਾ ਕੋਈ ਥ੍ਰੈਟ ਹੈ ਜਾਂ ਅਹਿਮ ਅਹੁਦਿਆਂ ਉੱਤੇ ਰਹੇ ਨੇ, ਉਹਨਾਂ ਨੂੰ ਜਿਹੜੀ ਹੈ ਜਾਂ ਪੰਜਾਬ ਪੁਲਿਸ ਦੇ ਵਿੱਚ ਜਿਹੜਾ ਬਤੌਰ ਡੀਜੀਪੀ ਦੀਆਂ ਸੇਵਾਵਾਂ ਦੇ ਚੁੱਕੇ, ਉਹਨਾਂ ਸੇਵਾ ਮੁਕਤ ਹੋ ਚੁੱਕੇ ਆਈਪੀਐਸ ਅਧਿਕਾਰੀਆਂ ਨੂੰ ਵੀ ਜ਼ੈਡ ਪਲੱਸ ਸੁਰੱਖਿਆ ਦਿੱਤੀ ਗਈ ਹੈ। ਤੇ ਉਹਨਾਂ ਦੇ ਵਿੱਚ ਹੀ ਨਾਮ ਬੋਲਦੇ ਨੇ ਦਿੱਲੀ ਦੇ ਕੁਝ ਲੀਡਰਾਂ ਦੇ, ਜਿਸ ਦੇ ਵਿੱਚ arvind kejriwal ਦਾ ਨਾਮ ਮੂਹਰਲੀਆਂ ਕਤਾਰਾਂ ਦੇ ਵਿੱਚ ਹੈ। ਤਾਂ ਹੁਣ ਸੁਰੱਖਿਆ ਨੂੰ ਲੈ ਕੇ ਜਦੋਂ ਦਿੱਲੀ ਦੇ ਵੱਲੋਂ, ਦਿੱਲੀ ਪ੍ਰਸ਼ਾਸਨ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਜਾਣਕਾਰੀ ਮੰਗੀ ਗਈ ਤੇ ਜਾਣਕਾਰੀ ਪੰਜਾਬ ਪੁਲਿਸ ਨੂੰ ਦੇਣੀ ਪੈ ਗਈ, ਕਿਉਂਕਿ ਉੱਥੇ ਵਿਧਾਨ ਸਭਾ ਚੋਣਾਂ ਨੇ ਤੇ ਉੱਥੇ ਸੁਰੱਖਿਆ ਮਿਲਣ ਦੇ ਕਰਕੇ ਉੱਥੇ ਜਿਹੜੀਆਂ ਗੱਡੀਆਂ ਦਾ ਮਸਲਾ, ਉੱਥੇ ਦੇ ਸੁਰੱਖਿਆ ਮੁਲਾਜ਼ਮਾਂ ਦਾ ਮਸਲਾ ਕਿ ਕਿੰਨੇ ਮੁਲਾਜ਼ਮ ਦਿੱਤੇ ਹੋਏ ਨੇ, ਕਿਸ ਕਿਸ ਨੂੰ ਸਿਕਿਉਰਿਟੀ ਦਿੱਤੀ ਹੋਈ ਹੈ ਦਿੱਲੀ ਦੇ ਆਗੂਆਂ ਨੂੰ, ਉਸ ਦੀ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਗਈ ਹੈ ਪੰਜਾਬ ਪੁਲਿਸ ਦੇ ਵੱਲੋਂ ਬਕਾਇਦਾ, ਜਿਸ ਦੇ ਵਿੱਚ arvind kejriwal ਦਾ ਪਹਿਲੇ ਨੰਬਰ ਦੇ ਉੱਤੇ ਨਾਮ ਹੈ ਕਿ ਉਹਨਾਂ ਨੂੰ Z plus protectee ਦੇ ਵਿੱਚ ਗਿਣਿਆ ਜਾਂਦਾ, ਜਿਹੜੇ aam aadmi party ਦੇ ਕਨਵੀਨਰ ਨੇ। ਮੁੱਖ ਮੰਤਰੀ bhagwant mann ਦਾ ਨਾਮ ਹੈ, ਇੱਥੋਂ ਤੱਕ ਕਿ ਐਮਪੀ ਜਿਹੜੇ ਨੇ ਰਾਜ ਸਭਾ ਦੇ ਮੈਂਬਰ raghav chadha ਨੂੰ ਵੀ ਜਿਹੜੀ ਆ Z plus security ਦਿੱਤੀ ਹੋਈ ਹੈ। ਤਾਂ ਦੋ ਲੀਡਰ ਦਿੱਲੀ ਦੇ ਨੇ ਜਿਨ੍ਹਾਂ ਨੂੰ ਸਿਕਿਉਰਿਟੀ ਦਿੱਤੀ ਹੈ, ਬਾਕੀ ਸਾਰੇ ਲੀਡਰ ਜਿਹੜੇ ਨੇ ਸੋਲਾਂ ਦੇ ਵਿੱਚ ਜਿਹੜੀ ਜਿਹੜੀ ਲਿਸਟ ਆ, ਸੂਚੀ, ਉਸ ਦੇ ਵਿੱਚ ਬਾਕੀ ਪੰਜਾਬ ਦੇ ਲੀਡਰ ਨੇ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਸੰਬੰਧਿਤ ਨੇ, ਕਾਂਗਰਸ ਨਾਲ ਵੀ ਸੰਬੰਧਿਤ ਨੇ ਤੇ ਮੌਜੂਦਾ aam aadmi party ਦੀ ਲੀਡਰਸ਼ਿਪ ਦਾ ਵਿੱਚ ਨਾਮ ਹੋਣਾ ਤਾਂ ਜਿਹੜਾ ਉਹ ਲਾਜ਼ਮੀ ਸੀ। ਔਰ ਇਸ ਮਸਲੇ ਦੇ ਵਿੱਚ ਜਿਹੜੀ ਸਿਕਿਉਰਿਟੀ ਦਿੱਤੀ ਗਈ ਹੈ, DGP Gaurav Yadav ਨੇ ਖੁਦ ਇਹਨਾਂ ਗੱਲਾਂ ਦੀ ਜਿਹੜੀ ਆ ਜ਼ਿਕਰ ਕੀਤਾ, ਖੁਲਾਸਾ ਕੀਤਾ। aam aadmi party ਦੇ ਕੌਮੀ ਕਨਵੀਨਰ arvind kejriwal ਨੂੰ ਪਹਿਲਾਂ ਹੀ ਦਿੱਲੀ ਪੁਲਿਸ ਵੱਲੋਂ ਦਿੱਤੀ ਗਈ ਜ਼ੈਡ ਪਲੱਸ ਸੁਰੱਖਿਆ ਦੇ ਬਾਵਜੂਦ ਉਹਨਾਂ ਦੀ ਨਿਗਰਾਨੀ ਕਰਦੀ ਆ ਰਹੀ ਪੰਜਾਬ ਪੁਲਿਸ ਦੀ ਵਾਧੂ ਸੁਰੱਖਿਆ ਛਤਰੀ ਪੰਜਾਬ ਪੁਲਿਸ ਵੱਲੋਂ ਵਾਪਸ ਲੈ ਲਈ ਗਈ ਹੈ। ਜਾਣਕਾਰੀ ਪੰਜਾਬ ਪੁਲਿਸ ਦੇ DGP Gaurav Yadav ਨੇ ਪਟਿਆਲਾ ਫੇਰੀ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਦਿੱਤੀ ਸੀ। ਉਹਨਾਂ ਕਿਹਾ ਕਿ ਜੇ Kejriwal ਤੇ bhagwant mann ਨੂੰ ਵੱਖ-ਵੱਖ ਪੱਧਰ ਤੇ ਮਿਲ ਰਹੀਆਂ ਧਮਕੀਆਂ ਦੇ ਮੱਦੇਨਜ਼ਰ ਹੀ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਸੁਰੱਖਿਆ ਦਿੱਤੀ ਗਈ ਸੀ। ਹੁਣ ਇੱਥੇ ਲੋਕ ਆ ਜਿਹੜੇ ਸਵਾਲ ਇਹ ਕਰ ਰਹੇ ਨੇ, ਜਦੋਂ ਦਾ ਬਿਆਨ ਸਾਹਮਣੇ ਆਇਆ ਕਿ ਜੇਕਰ arvind kejriwal ਨੂੰ ਵਾਕਈ ਕਿਸੇ ਤਰ੍ਹਾਂ ਦੀ ਕੋਈ ਧਮਕੀ ਮਿਲ ਰਹੀ ਹੈ, ਥ੍ਰੈਟ ਮਿਲ ਰਿਹਾ ਹੈ, ਤੇ ਉਹਨਾਂ ਨੂੰ ਜਿਹੜੀ ਜ਼ੈਡ ਪਲੱਸ ਸੁਰੱਖਿਆ ਜਾਂ ਜਿਹੜੀ ਵੀ ਸੁਰੱਖਿਆ ਦੀ ਲੋੜ ਹੈ ਤਾਂ ਉਸ ਦੇ ਲਈ ਦਿੱਲੀ ਪ੍ਰਸ਼ਾਸਨ ਦੇ ਨਾਲ ਉਹਨਾਂ ਨੂੰ ਜਿਹੜੀ ਸੁਰੱਖਿਆ ਏਜੰਸੀਆਂ ਦੇ ਨਾਲ ਜਿਹੜੀ ਇਨਪੁਟ ਦੇ ਆਧਾਰ ਦੇ ਉੱਤੇ ਸੁਰੱਖਿਆ ਦਿੱਤੀ ਗਈ ਹੈ ਉਹਨਾਂ ਨਾਲ ਸੰਪਰਕ ਕਰਨਾ ਚਾਹੀਦਾ ਹੈ, ਬਜਾਏ ਕਿ ਪੰਜਾਬ ਸਰਕਾਰ ਤੋਂ, ਪੰਜਾਬ ਪੁਲਿਸ ਤੋਂ ਉਹਨਾਂ ਨੂੰ ਸੁਰੱਖਿਆ ਦਿੱਤੀ ਜਾਵੇ। ਹਾਂ, ਮੁੱਖ ਮੰਤਰੀ bhagwant mann ਸੂਬੇ ਦੇ ਮੁਖੀ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਥ੍ਰੈਟ ਹੈ ਜਾਂ ਕੋਈ ਧਮਕੀ ਮਿਲ ਰਹੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਅੜਿੱਕਾ ਬਣਨ ਦੀ ਕੋਸ਼ਿਸ਼ ਵਿੱਚ ਕਰ ਰਿਹਾ ਹੈ, ਚਾਹੇ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਧਮਕੀਆਂ ਨੇ ਤੇ ਜਾਂ ਫਿਰ ਫੋਨ ਕਾਲ ਦੇ ਜ਼ਰੀਏ ਜਾਂ ਜਿਸ ਤਰ੍ਹਾਂ ਦੀ ਵੀ ਸੁਰੱਖਿਆ ਏਜੰਸੀਆਂ ਦੀ ਇਨਪੁਟ ਹੈ, ਉਸ ਆਧਾਰ ਦੇ ਉੱਤੇ ਉਹਨਾਂ ਦੀ ਜਿਹੜੀ ਸੁਰੱਖਿਆ ਵਧਾਈ ਜਾਵੇ, ਉਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਸ਼ਾਇਦ ਕੋਈ ਇਤਰਾਜ਼ ਨਹੀਂ ਹੋ ਸਕਦਾ, ਜਾਂ ਪੰਜਾਬ ਦਾ ਕੋਈ ਵੀ ਲੀਡਰ ਹੋਵੇ, ਕਿਸੇ ਵੀ ਧਿਰ ਨਾਲ ਸੰਬੰਧਿਤ ਹੋ ਸਕਦਾ, ਉਸ ਦੇ ਬਾਰੇ ਕੋਈ ਵੀ ਨਹੀਂ ਚਾਹੇਗਾ ਕਿ ਕਿਸੇ ਦੀ ਜਾਨ ਆ ਜਿਹੜੀ ਉਹ ਅਜਾਈਂ ਜਾਵੇ ਜਾਂ ਫਿਰ ਖਤਰੇ ਵਿੱਚ ਪੈ ਜਾਵੇ। ਤਾਂ ਹੁਣ ਜਿੱਥੋਂ ਤੱਕ ਰਹੀ ਗੱਲ arvind kejriwal ਦੀ, ਤੇ ਪੰਜਾਬ ਪੁਲਿਸ ਦੇ ਡੀਜੀਪੀ ਦੇ ਬਿਆਨ ਤੋਂ ਬਾਅਦ ਇੱਕ ਚਰਚਾ ਛਿੜ ਗਈ ਹੈ ਕਿ ਦਿੱਲੀ ਦੇ ਲੀਡਰਾਂ ਨੂੰ ਜਿਹੜੀ ਜ਼ੈਡ ਪਲੱਸ ਸੁਰੱਖਿਆ ਤੱਕ ਦੇ ਦਿੱਤੀ ਗਈ ਹੈ, ਲੱਖਾਂ ਦਾ ਖਰਚਾ ਪੈਂਦਾ। ਦਿੱਲੀ ਪੁਲਿਸ ਦੇ ਤਾਲਮੇਲ ਤਹਿਤ ਹੀ ਪੁਲਿਸ ਵੱਲੋਂ ਫੋਰਸ ਵਾਪਸ ਬੁਲਾ ਲਈ ਗਈ ਤੇ ਪੰਜਾਬ ਪੁਲਿਸ ਇਸ ਸੰਬੰਧੀ ਦਿੱਲੀ ਪੁਲਿਸ ਨਾਲ ਰਾਬਤਾ ਬਣਾ ਕੇ ਰੱਖ ਰਹੀ ਹੈ, ਇਹ ਵੀ DGP Gaurav Yadav ਨੇ ਆਖਿਆ। aam aadmi party ਦੇ ਸੁਪਰੀਮੋ ਹੋਣ ਦੇ ਨਾਲ ਨਾਲ ਦਿੱਲੀ ਦੇ ਤਿੰਨ ਵਾਰ ਮੁੱਖ ਮੰਤਰੀ ਰਹਿਣ ਸਮੇਤ ਹੋਰ ਕਾਰਨਾਂ ਕਰਕੇ ਉਹਨਾਂ ਨੂੰ ਕੇਂਦਰੀ ਸੁਰੱਖਿਆ ਏਜੰਸੀਆਂ ਦੀਆਂ ਰਿਪੋਰਟਾਂ ਤਹਿਤ ਦਿੱਲੀ ਪੁਲਿਸ ਵੱਲੋਂ ਤਰੇਹਠ ਪੁਲਿਸ ਮੁਲਾਜ਼ਮਾਂ ਤੇ ਆਧਾਰਿਤ ਜ਼ੈਡ ਪਲੱਸ ਸੁਰੱਖਿਆ ਦਿੱਤੀ ਗਈ ਹੈ। ਪੰਜਾਬ ਆਉਣ ਤੇ ਵੀ ਇਹ ਸੁਰੱਖਿਆ ਛਤਰੀ ਬਰਕਰਾਰ ਰਹਿੰਦੀ ਹੈ। ਇਸ ਤੋਂ ਇਲਾਵਾ ਪੰਜਾਬ ਆਉਣ ਤੇ ਤਾਂ ਪੰਜਾਬ ਪੁਲਿਸ ਵੱਲੋਂ ਆਪ ਆਗੂ ਨੂੰ ਵਾਧੂ ਸੁਰੱਖਿਆ ਦਿੱਤੀ ਹੀ ਜਾਂਦੀ ਹੈ। ਇਸ ਦੇ ਨਾਲ ਹੀ ਦਿੱਲੀ 'ਚ ਵੀ ਪੰਜਾਬ ਪੁਲਿਸ ਦੀ ਕਈ ਮੁਲਾਜ਼ਮ ਉਹਨਾਂ ਦੇ ਨਾਲ ਚੌਵੀ ਘੰਟੇ ਚੱਲਦੇ ਨੇ। ਹੁਣ ਤਰੇਹਠ ਮੁਲਾਜ਼ਮ ਤਾਂ ਜਾਣਕਾਰੀ ਦੇ ਮੁਤਾਬਕ ਦਿੱਲੀ ਪੁਲਿਸ ਵੱਲੋਂ ਹੀ ਦਿੱਤੇ ਗਏ ਨੇ arvind kejriwal ਨੂੰ। ਤਾਂ ਇੱਕ ਵੱਡਾ ਸੁਰੱਖਿਆ ਘੇਰਾ arvind kejriwal ਦਾ ਪਹਿਲੋਂ ਤੋਂ ਹੈ, ਪਰ ਪੰਜਾਬ ਪੁਲਿਸ ਦੇ ਵੱਲੋਂ ਵੀ ਸੁਰੱਖਿਆ ਸਮੇਂ-ਸਮੇਂ ਤੇ ਵਾਧੂ ਮੁਹੱਈਆ ਕਰਵਾਈ ਜਾਂਦੀ ਰਹੀ ਹੈ। ਇਸ ਗੱਲ ਦੀ ਖੁਦ ਪੁਸ਼ਟੀ ਤੇ ਖੁਲਾਸਾ ਤੇ ਜਾਣਕਾਰੀ ਦਿੱਤੀ ਹੈ DGP Gaurav Yadav ਨੇ ਕਿ ਅਸੀਂ ਸੁਰੱਖਿਆ ਕਿਉਂ ਦੇ ਰਹੇ ਹਾਂ, ਕਿਉਂਕਿ ਲਗਾਤਾਰ ਮੁੱਖ ਮੰਤਰੀ bhagwant mann ਨੂੰ ਵੀ ਤੇ arvind kejriwal ਨੂੰ ਵੀ ਜਿਹੜੇ ਨੇ ਥ੍ਰੈਟ ਮਿਲ ਰਹੇ ਨੇ ਤੇ ਸੁਰੱਖਿਆ ਏਜੰਸੀਆਂ ਦੀ ਇਨਪੁਟ ਦੇ ਆਧਾਰ ਦੇ ਉੱਤੇ ਇਹ ਜਿਹੜੀ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। ਹੁਣ ਇਸ ਮਾਮਲੇ ਦੇ ਵਿੱਚ ਸਿਆਸੀ ਵਿਰੋਧੀਆਂ ਨੂੰ ਮੌਕਾ ਮਿਲਣਾ ਚਾਹੀਦਾ ਅਜਿਹੇ ਮਾਮਲਿਆਂ ਤੇ, ਤੇ ਉਹ ਮਿਲਿਆ ਤੇ ਉਹਨਾਂ ਦੇ ਸਿਆਸੀ ਵਿਰੋਧੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਪੰਜਾਬ ਪੁਲਿਸ ਦੇ ਕਈ ਮੁਲਾਜ਼ਮ ਤਾਇਨਾਤ ਰਹਿੰਦੇ ਨੇ। ਇਸ ਤਰ੍ਹਾਂ ਹੁਣ ਦਿੱਲੀ ਵਿਧਾਨ ਸਭਾ ਚੋਣਾਂ ਦੌਰਾਨ ਇਹ ਮਾਮਲਾ ਉੱਭਰਨ ਕਰਕੇ ਪੰਜਾਬ ਪੁਲਿਸ ਸਰਕਾਰ ਨੇ ਆਪਣੀ ਸਾਰੀ ਫੋਰਸ ਵਾਪਸ ਬੁਲਾ ਲਈ ਹੈ। ਉਂਝ ਪੰਜਾਬ ਪੁਲਿਸ ਵੱਲੋਂ ਦਿੱਤੀ ਗਈ ਸੁਰੱਖਿਆ ਸੰਬੰਧੀ ਪਿਛਲੇ ਦਿਨਾਂ ਤੋਂ ਅੰਦਰੂਨੀ ਰੇੜਕਾ ਚੱਲਦਾ ਆ ਰਿਹਾ ਸੀ। ਇਸ ਸੰਬੰਧੀ ਛੇ ਜਨਵਰੀ ਵੀਹ ਸੌ ਪੱਚੀ ਨੂੰ ਕੇਂਦਰੀ ਗ੍ਰਹਿ ਮੰਤਰਾਲੇ ਨੇ ਵੀ ਦਿੱਲੀ ਪੁਲਿਸ ਨੂੰ ਕੋਈ ਹਦਾਇਤ ਤੇ ਸਲਾਹ ਦਿੱਤੀ ਸੀ। ਇਸ ਮਾਮਲੇ ਦੇ ਵਿੱਚ ਹੁਣ ਜਿਹੜੀ ਸੁਰੱਖਿਆ ਵਾਪਸ ਬੁਲਾਈ ਗਈ ਹੈ, ਕਿ ਦਿੱਲੀ ਵਿਧਾਨ ਸਭਾ ਚੋਣਾਂ ਮੁਕੰਮਲ ਹੁੰਦਿਆਂ ਹੀ ਉਹ ਸੁਰੱਖਿਆ ਮੁੜ ਤੋਂ ਮੁਹੱਈਆ ਕਰਵਾ ਦਿੱਤੀ ਜਾਵੇਗੀ, ਇਹ ਤੇ ਪੰਜਾਬ ਸਰਕਾਰ ਦੇ ਉੱਤੇ ਨਿਰਭਰ ਕਰਦਾ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪਹਿਲਾਂ ਹੀ ਸਿਆਸਤ ਭਾਰੂ ਸੀ, ਪਰ ਜ਼ੈਡ ਪਲੱਸ ਸੁਰੱਖਿਆ ਪੰਜਾਬ ਦੇ ਖਾਤੇ ਵਿੱਚੋਂ ਦਿੱਲੀ ਦੇ ਲੀਡਰਾਂ ਨੂੰ ਜਿਹੜੀ ਦਿੱਤੀ ਜਾ ਰਹੀ ਹੈ, ਉਹ ਕਿਸ ਹੈਸੀਅਤ ਨਾਲ ਦਿੱਤੀ ਜਾ ਰਹੀ ਹੈ, ਕਿਸ ਆਧਾਰ ਤੇ ਦਿੱਤੀ ਜਾ ਰਹੀ ਹੈ, ਇਹ ਸਿਆਸੀ ਤੌਰ ਦੇ ਉੱਤੇ ਤਾਂ ਜਿਹੜਾ ਸਵਾਲਾਂ ਦੇ ਵਿੱਚ ਘਿਰ ਗਈ ਹੈ aam aadmi party. ਪਰ ਦੂਸਰੇ ਪਾਸੇ ਦੇਖਿਆ ਜਾਵੇ ਤੇ ਪੰਜਾਬ ਪੁਲਿਸ ਖੁਦ, ਪੰਜਾਬ ਪੁਲਿਸ ਦੇ ਮੁਖੀ ਕਹਿ ਰਹੇ ਨੇ ਕਿ ਜਿਹੜੀ ਥ੍ਰੈਟ ਧਮਕੀਆਂ ਆਉਣ ਦੇ ਕਰਕੇ ਇਹ ਸੁਰੱਖਿਆ ਮੁਹੱਈਆ ਕਰਵਾਈ ਗਈ ਸੀ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਜਿਸ ਕਿਸੇ ਲੀਡਰ ਨੂੰ ਵੀ ਸੁਰੱਖਿਆ ਮੁਹੱਈਆ ਕਰਵਾਈ ਜਾਵੇ ਤਾਂ ਉਸ ਦਾ ਆਧਾਰ ਕੀ ਹੋਣਾ ਚਾਹੀਦਾ? ਕੀ ਉਸ ਦੇ ਅਧਿਕਾਰ ਖੇਤਰ ਨੂੰ ਵੀ ਧਿਆਨ 'ਚ ਰੱਖਿਆ ਜਾਣਾ ਚਾਹੀਦਾ ਹੈ ਕਿ ਉਹ ਕਿਹੜੇ ਸੂਬੇ ਦੇ ਨਾਲ ਸੰਬੰਧਿਤ ਹੈ, ਜਾਂ ਫਿਰ ਉਹ ਸੂਬਾ ਕੋਈ ਵੀ ਹੋਵੇ ਤੇ ਸੂਬੇ ਦੀ ਪੁਲਿਸ ਵੀ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਹੈ, ਕਿਸੇ ਵੀ ਸੂਬੇ ਦੀ ਪੁਲਿਸ ਨੂੰ ਉਸ ਨੂੰ ਸੁਰੱਖਿਆ ਮੁਹੱਈਆ ਕਰਵਾਉਣ ਦੀ ਜਿਹੜੀ ਜਿਹੜੀ ਹੈ ਅਧਿਕਾਰ ਖੇਤਰ ਹੋਣਾ ਚਾਹੀਦਾ। ਇਸ ਦੇ ਬਾਰੇ ਤੁਹਾਡਾ ਕੀ ਮੰਨਣਾ, ਤੁਸੀਂ ਕੀ ਵਿਚਾਰ ਰੱਖਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।